ਅਮਨ ਦਾ ਜਨਮ ਪੰਜਾਬ ਦੇ ਇੱਕ ਅਜਿਹੇ ਪਛੜੇ ਪਿੰਡ ਵਿੱਚ ਹੋਇਆ, ਜਿੱਥੇ ਸਵੇਰ ਉਮੀਦਾਂ ਨਾਲੋਂ ਵੱਧ ਚਿੰਤਾਵਾਂ ਲੈ ਕੇ ਆਉਂਦੀ ਸੀ ਅਤੇ ਰਾਤ ਸੁਪਨਿਆਂ ਨਾਲੋਂ ਵੱਧ ਡਰ ਪੈਦਾ ਕਰਦੀ ਸੀ। ਉਸ ਦਾ ਘਰ ਕੱਚੀ ਮਿੱਟੀ ਦਾ ਸੀ, ਜਿਸ ਦੀ ਛੱਤ ਹਰ ਬਰਸਾਤ ਵਿੱਚ ਚੋਣ ਲੱਗ ਜਾਂਦੀ ਸੀ। ਪਿਤਾ ਦਿਹਾੜੀਦਾਰ ਮਜ਼ਦੂਰ ਸਨ ਅਤੇ ਮਾਂ ਦੂਜਿਆਂ ਦੇ ਘਰਾਂ ਵਿੱਚ ਗੋਹਾ ਕੂੜਾ ਅਤੇ ਬਰਤਨ ਸਾਫ਼ ਕਰਨ ਦਾ ਕੰਮ ਕਰਦੀ ਸੀ। ਕਈ ਵਾਰ ਘਰ ਵਿੱਚ ਚੁੱਲ੍ਹਾ ਨਹੀਂ ਸੀ ਬਲਦਾ ਅਤੇ ਅਮਨ ਪਾਣੀ ਪੀ ਕੇ ਹੀ ਸੌਂ ਜਾਂਦਾ ਸੀ। ਰਾਤ ਨੂੰ ਜਦੋਂ ਉਹ ਫਟੀ ਹੋਈ ਚਟਾਈ ਤੇ ਲੇਟਦਾ, ਤਾਂ ਛੱਤ ਦੀਆਂ ਮੋਰੀਆਂ ਰਾਹੀਂ ਅਸਮਾਨ ਦੇ ਤਾਰਿਆਂ ਨੂੰ ਵੇਖ ਕੇ ਸੋਚਦਾ, ਕੀ ਮੇਰੀ ਕਿਸਮਤ ਵਿੱਚ ਸਿਰਫ ਇਹ ਗਰੀਬੀ ਹੀ ਲਿਖੀ ਹੈ? ਪਰ ਉਸ ਦੇ ਅੰਦਰੋਂ ਇੱਕ ਆਵਾਜ਼ ਆਉਂਦੀ, ਨਹੀਂ ਅਮਨ, ਤੈਨੂੰ ਇਹ ਸਭ ਬਦਲਣਾ ਪਵੇਗਾ। ਸਕੂਲ ਦਾ ਸਫ਼ਰ ਅਮਨ ਲਈ ਕਿਸੇ ਜੰਗ ਤੋਂ ਘੱਟ ਨਹੀਂ ਸੀ। ਉਹ ਪੜ੍ਹਨ ਵਿੱਚ ਬਹੁਤ ਤੇਜ਼ ਸੀ, ਪਰ ਉਸ ਦੀ ਗਰੀਬੀ ਉਸ ਦਾ ਮਜ਼ਾਕ ਉਡਾਉਂਦੀ ਸੀ। ਫਟੇ ਹੋਏ ਜੁੱਤੇ ਅਤੇ ਪੁਰਾਣੀ ਵਰਦੀ ਵੇਖ ਕੇ ਅਮੀਰ ਬੱਚੇ ਉਸ ਤੇ ਹੱਸਦੇ ਅਤੇ ਉਸ ਨੂੰ ਕੰਗਾਲ ਕਹਿ ਕੇ ਬੁਲਾਉਂਦੇ। ਕਦੇ-ਕਦੇ ਅਧਿਆਪਕ ਵੀ ਕਹਿ ਦਿੰਦੇ, ਅਮਨ, ਇੰਨੀ ਗਰੀਬੀ ਵਿੱਚ ਪੜ੍ਹ ਕੇ ਕੀ ਕਰ ਲਵੇਂਗਾ? ਆਪਣੇ ਪਿਓ ਨਾਲ ਦਿਹਾੜੀ ਕਿਉਂ ਨਹੀਂ ਕਰਦਾ? ਹਰ ਤਾਹਨਾ ਅਮਨ ਦੇ ਸੀਨੇ ਵਿੱਚ ਤੀਰ ਵਾਂਗ ਚੁਭਦਾ। ਇੱਕ ਦਿਨ ਉਸਨੇ ਰੋਂਦੇ ਹੋਏ ਆਪਣੀ ਮਾਂ ਨੂੰ ਪੁੱਛਿਆ, ਮਾਂ, ਕੀ ਗਰੀਬ ਹੋਣਾ ਕੋਈ ਪਾਪ ਹੈ? ਮਾਂ ਨੇ ਉਸਦੇ ਸਿਰ ਤੇ ਹੱਥ ਰੱਖਿਆ ਅਤੇ ਬੜੀ ਹਿੰਮਤ ਨਾਲ ਕਿਹਾ, ਪੁੱਤ, ਗਰੀਬ ਪੈਦਾ ਹੋਣਾ ਪਾਪ ਨਹੀਂ, ਪਰ ਹਾਰ ਮੰਨ ਕੇ ਗਰੀਬ ਮਰ ਜਾਣਾ ਸਭ ਤੋਂ ਵੱਡਾ ਗੁਨਾਹ ਹੈ। ਦੁਨੀਆ ਤੈਨੂੰ ਡੇਗੇਗੀ, ਪਰ ਤੂੰ ਉੱਠਣਾ ਸਿੱਖਣਾ ਹੈ। ਜਦੋਂ ਅਮਨ 10ਵੀਂ ਵਿੱਚ ਸੀ, ਤਾਂ ਉਸਦੇ ਪਿਤਾ ਬਿਮਾਰ ਪੈ ਗਏ। ਘਰ ਦੀ ਆਮਦਨ ਬੰਦ ਹੋ ਗਈ। ਹੁਣ ਅਮਨ ਦੇ ਮੋਢਿਆਂ ਤੇ ਪੂਰੇ ਪਰਿਵਾਰ ਦਾ ਭਾਰ ਆ ਗਿਆ। ਉਸਨੇ ਹਾਰ ਨਹੀਂ ਮੰਨੀ। ਉਹ ਸਵੇਰੇ 4 ਵਜੇ ਉੱਠ ਕੇ ਸਾਈਕਲ ਤੇ ਅਖਬਾਰ ਵੰਡਦਾ, ਫਿਰ ਸਕੂਲ ਜਾਂਦਾ ਅਤੇ ਸ਼ਾਮ ਨੂੰ ਇੱਕ ਦੁਕਾਨ ਤੇ ਬੋਰੀਆਂ ਚੁੱਕਣ ਦਾ ਕੰਮ ਕਰਦਾ। ਰਾਤ ਨੂੰ ਜਦੋਂ ਸਾਰਾ ਪਿੰਡ ਸੌਂ ਜਾਂਦਾ, ਤਾਂ ਉਹ ਦੀਵੇ ਦੀ ਲੋਅ ਵਿੱਚ ਆਪਣੀਆਂ ਕਿਤਾਬਾਂ ਨਾਲ ਲੜਦਾ। ਉਸ ਦੀ ਨੀਂਦ ਸਿਰਫ 3 ਘੰਟੇ ਦੀ ਰਹਿ ਗਈ ਸੀ, ਪਰ ਉਸ ਦੇ ਸੁਪਨੇ ਬਹੁਤ ਵੱਡੇ ਸਨ। 12ਵੀਂ ਦੇ ਨਤੀਜੇ ਵਾਲੇ ਦਿਨ ਅਮਨ ਨੂੰ ਬਹੁਤ ਵੱਡਾ ਝਟਕਾ ਲੱਗਾ। ਉਹ ਫੇਲ ਹੋ ਗਿਆ। ਉਹ ਸੜਕ ਕਿਨਾਰੇ ਬੈਠ ਕੇ ਘੰਟਿਆਂ ਬੱਧੀ ਰੋਂਦਾ ਰਿਹਾ। ਉਸ ਨੂੰ ਲੱਗਿਆ ਕਿ ਸ਼ਾਇਦ ਲੋਕ ਸਹੀ ਕਹਿੰਦੇ ਸਨ ਕਿ ਗਰੀਬਾਂ ਦੇ ਕੋਈ ਸੁਪਨੇ ਨਹੀਂ ਹੁੰਦੇ। ਉਸ ਰਾਤ ਉਸਨੇ ਆਪਣੀਆਂ ਕਿਤਾਬਾਂ ਵਗਾਹ ਮਾਰੀਆਂ। ਪਰ ਮਾਂ ਨੇ ਫਿਰ ਉਸ ਦਾ ਹੌਸਲਾ ਵਧਾਇਆ, ਰੱਬ ਤੈਨੂੰ ਤੋੜਨ ਲਈ ਨਹੀਂ, ਸਗੋਂ ਫੌਲਾਦ ਬਣਾਉਣ ਲਈ ਪਰਖ ਰਿਹਾ ਹੈ। ਅਗਲੀ ਸਵੇਰ ਅਮਨ ਇੱਕ ਨਵੇਂ ਜਜ਼ਬੇ ਨਾਲ ਉੱਠਿਆ। ਉਸਨੇ ਦੁਬਾਰਾ ਪੜ੍ਹਾਈ ਸ਼ੁਰੂ ਕੀਤੀ ਅਤੇ ਇਸ ਵਾਰ ਨਾ ਸਿਰਫ ਪਾਸ ਹੋਇਆ, ਸਗੋਂ ਪੂਰੇ ਜ਼ਿਲ੍ਹੇ ਵਿੱਚ ਨਾਂ ਰੌਸ਼ਨ ਕੀਤਾ। ਹੁਣ ਉਹ ਸ਼ਹਿਰ ਆ ਗਿਆ। ਸ਼ਹਿਰ ਦੀ ਚਮਕ-ਧਮਕ ਪਿੱਛੇ ਇੱਕ ਬੇਰਹਿਮ ਸੱਚ ਸੀ। ਉਹ ਇੱਕ ਛੋਟੇ ਜਿਹੇ ਕਮਰੇ ਵਿੱਚ ਪੰਜ ਹੋਰ ਮੁੰਡਿਆਂ ਨਾਲ ਰਹਿੰਦਾ ਸੀ। ਕਈ ਵਾਰ ਪੈਸੇ ਖਤਮ ਹੋ ਜਾਂਦੇ ਅਤੇ ਉਸ ਨੂੰ ਦੋ-ਦੋ ਦਿਨ ਭੁੱਖਾ ਰਹਿਣਾ ਪੈਂਦਾ। ਇੱਕ ਵਾਰ ਉਸ ਦੀ ਨੌਕਰੀ ਵੀ ਚਲੀ ਗਈ ਅਤੇ ਮਕਾਨ ਮਾਲਕ ਨੇ ਸਮਾਨ ਬਾਹਰ ਸੁੱਟ ਦਿੱਤਾ। ਉਸ ਰਾਤ ਅਮਨ ਇੱਕ ਪੁਲ ਤੇ ਖੜ੍ਹ ਕੇ ਹੇਠਾਂ ਵਗਦੀ ਨਦੀ ਨੂੰ ਵੇਖ ਰਿਹਾ ਸੀ ਅਤੇ ਸੋਚ ਰਿਹਾ ਸੀ ਕਿ ਸਭ ਕੁਝ ਖਤਮ ਕਰ ਦੇਵੇ। ਪਰ ਉਸੇ ਵੇਲੇ ਉਸ ਨੂੰ ਮਾਂ ਦੀਆਂ ਗੱਲਾਂ ਯਾਦ ਆਈਆਂ। ਉਸਨੇ ਅਸਮਾਨ ਵੱਲ ਵੇਖ ਕੇ ਕਿਹਾ, ਜੇ ਅੱਜ ਮੈਂ ਬਚ ਗਿਆ, ਤਾਂ ਇੰਨਾ ਕਾਮਯਾਬ ਹੋਵਾਂਗਾ ਕਿ ਫਿਰ ਕਦੇ ਪਿੱਛੇ ਮੁੜ ਕੇ ਨਹੀਂ ਵੇਖਾਂਗਾ। ਅਗਲੇ ਕੁਝ ਸਾਲ ਅਮਨ ਨੇ ਇੱਕ ਤਪਸਵੀ ਵਾਂਗ ਗੁਜ਼ਾਰੇ। ਉਸ ਨੇ ਮੋਬਾਈਲ, ਆਰਾਮ ਅਤੇ ਦੋਸਤੀ ਸਭ ਕੁਝ ਤਿਆਗ ਦਿੱਤਾ। ਦਿਨ ਵੇਲੇ ਮਜ਼ਦੂਰੀ ਕਰਦਾ ਅਤੇ ਰਾਤ ਨੂੰ ਸਿਵਲ ਸਰਵਿਸਿਜ਼ IAS ਦੀ ਤਿਆਰੀ ਕਰਦਾ। ਲੋਕ ਉਸ ਦਾ ਮਜ਼ਾਕ ਉਡਾਉਂਦੇ ਕਿ ਵੇਖੋ, ਗਰੀਬ ਦਾ ਪੁੱਤ ਕਲੈਕਟਰ ਬਣਨ ਚੱਲਿਆ ਹੈ, ਪਰ ਅਮਨ ਚੁੱਪ ਰਿਹਾ। ਉਸ ਨੂੰ ਪਤਾ ਸੀ ਕਿ ਸਫਲਤਾ ਦਾ ਰੌਲਾ ਸ਼ਬਦਾਂ ਨਾਲ ਨਹੀਂ, ਨਤੀਜਿਆਂ ਨਾਲ ਪਾਇਆ ਜਾਂਦਾ ਹੈ। ਆਖਰਕਾਰ ਉਹ ਦਿਨ ਆਇਆ ਜਦੋਂ UPSC ਦਾ ਨਤੀਜਾ ਆਇਆ।
ਅਮਨ ਕੁਮਾਰ ਦਾ ਨਾਂ ਲਿਸਟ ਵਿੱਚ ਸੀ। ਉਹ ਪੂਰੇ ਦੇਸ਼ ਵਿੱਚੋਂ ਚੁਣਿਆ ਗਿਆ ਸੀ। ਉਸ ਦਿਨ ਉਹ ਜ਼ਮੀਨ ਤੇ ਮੱਥਾ ਟੇਕ ਕੇ ਖੂਬ ਰੋਇਆ। ਉਸਨੇ ਮਾਂ ਨੂੰ ਫੋਨ ਕੀਤਾ, "ਮਾਂ, ਮੈਂ ਜਿੱਤ ਗਿਆ।" ਮਾਂ ਦੀਆਂ ਅੱਖਾਂ ਵਿੱਚੋਂ ਖੁਸ਼ੀ ਦੇ ਅੱਥਰੂ ਵਹਿ ਰਹੇ ਸਨ। ਜਦੋਂ ਅਮਨ ਨੀਲੀ ਬੱਤੀ ਵਾਲੀ ਗੱਡੀ ਵਿੱਚ ਆਪਣੇ ਪਿੰਡ ਪਰਤਿਆ, ਤਾਂ ਉਹੀ ਲੋਕ ਜੋ ਕਦੇ ਉਸ ਤੇ ਹੱਸਦੇ ਸਨ, ਅੱਜ ਉਸ ਦੇ ਸਵਾਗਤ ਲਈ ਫੁੱਲ ਲੈ ਕੇ ਖੜ੍ਹੇ ਸਨ। ਅਮਨ ਨੇ ਆਪਣੀ ਗੱਡੀ ਰੋਕੀ ਅਤੇ ਸਿੱਧਾ ਆਪਣੇ ਪਿਤਾ ਦੇ ਪੈਰੀਂ ਹੱਥ ਲਾਇਆ। ਉਸਨੇ ਪਿੰਡ ਦੇ ਨੌਜਵਾਨਾਂ ਨੂੰ ਇੱਕੋ ਗੱਲ ਕਹੀ, "ਮੈਂ ਕੋਈ ਖਾਸ ਇਨਸਾਨ ਨਹੀਂ ਹਾਂ, ਮੈਂ ਬਸ ਉਹ ਇਨਸਾਨ ਹਾਂ ਜਿਸ ਨੇ ਹਾਰ ਮੰਨਣ ਤੋਂ ਇਨਕਾਰ ਕਰ ਦਿੱਤਾ ਸੀ।" ਅਮਨ ਦੀ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਹਾਲਾਤ ਭਾਵੇਂ ਕਿੰਨੇ ਵੀ ਮਾੜੇ ਕਿਉਂ ਨਾ ਹੋਣ, ਜੇਕਰ ਤੁਹਾਡੇ ਅੰਦਰ ਜਿੱਤਣ ਦਾ ਜਨੂੰਨ ਹੈ, ਤਾਂ ਦੁਨੀਆ ਦੀ ਕੋਈ ਵੀ ਤਾਕਤ ਤੁਹਾਨੂੰ ਰੋਕ ਨਹੀਂ ਸਕਦੀ। ਤੁਹਾਡੀ ਅਸਲੀ ਜਿੱਤ ਉਸ ਦਿਨ ਹੁੰਦੀ ਹੈ ਜਦੋਂ ਤੁਸੀਂ ਆਪਣੇ ਡਰ ਨੂੰ ਆਪਣੀ ਤਾਕਤ ਬਣਾ ਲੈਂਦੇ ਹੋ।